ਕਨੇਡਾ ਜਾਣ ਦਾ ਭਮਾਰਾ ਹੁਣ ਜਿਵੇਂ ਲਿਆ ਏ, ਲੋਕ ਇਸ ਤਰ੍ਹਾਂ ਦੀਆਂ ਰੀਲਾਂ ਪਾਉਂਦੇ ਆ ਕਿ ਜੇ ਕਿਸੇ ਨਾਲ ਦੁਸ਼ਮਣੀ ਕੱਢਣੀ ਹੈ ਕਨੇਡਾ ਭੇਜ ਦਿਓ। ਇਹ ਸੱਚਾਈ ਆ ਬਿਲਕੁਲ। ਸਟੂਡੈਂਟਾਂ ਦਾ ਭਵਿੱਖ ਉੱਥੇ ਬਲੈਕ ਹੋ ਚੁੱਕਿਆ ਏ, ਲੋਕਾਂ ਨੂੰ ਕੰਮ ਨਹੀਂ ਮਿਲਦੇਗੇ। ਇੰਨੀ ਜ਼ਿਆਦਾ ਪਬਲਿਕ ਹੋ ਗਈ ਉੱਥੇ, ਕੰਮ ਤਾਂ ਓਨੇ ਹੀ ਆ ਜਿੰਨੇ ਦਸ ਸਾਲ ਪਹਿਲਾਂ ਸੀ, ਪਰ ਆਬਾਦੀ ਕਿਤੇ ਜ਼ਿਆਦਾ ਮਲਟੀਪਲਾਈ ਹੋ ਗਈ ਪੰਜਾਹ ਗੁਣਾ। ਹੁਣ ਉਹ ਵੀ ਚੂਜ਼ ਕਰਦੇ ਆ ਕਿ ਕਿਹੜਾ ਸਾਨੂੰ ਸਸਤੀ ਦਿਹਾੜੀ 'ਤੇ ਮਿਲੇ। ਇਹ ਹਾਲਾਤ ਹੋਏ ਪਏ ਆ। ਲੋਕਾਂ ਕੋਲੇ ਸੌਦਾ ਲਿਆਉਣ ਨੂੰ ਪੈਸੇ ਨਹੀਂ, ਆਪਦੇ ਬਿੱਲ ਤਾਰਨ ਨੂੰ ਪੈਸੇ ਨਹੀਂ ਹੈਗੇਗੇ, ਰੈਂਟ ਤਾਰਨ ਨੂੰ ਪੈਸੇ ਨਹੀਂ ਹੈਗੇ। ਇਹ ਹਾਲਾਤ ਹੋ ਗਿਆ ਕਨੇਡਾ ਦੇ ਮੌਜੂਦਾ। ਦੂਜੀ ਗੱਲ, ਜੇ ਪੰਜਾਬ ਦਾ ਨੌਜਵਾਨ ਹੁਣ ਆਪਦਾ ਭਵਿੱਖ ਦੇਖਣਾ ਚਾਹੁੰਦਾ ਗਾ ਤਾਂ ਆਪਣੇ ਖੇਤਾਂ ਦੇ ਵਿੱਚ ਨਵੀਂ ਖੇਤੀ ਕਰੋ, ਜਿਸ ਤਰ੍ਹਾਂ ਕਿ ਮਸ਼ਰੂਮ ਦੀ ਹੋ ਗਈ, ਕੇਸਰ ਦੀ ਹੋ ਗਈ, ਤਰ੍ਹਾਂ ਤਰ੍ਹਾਂ ਦੇ ਫਾਰਮਿੰਗ ਕੀਤੀ ਜਾ ਸਕਦੀ ਆ, ਪਸ਼ੂ ਪਾਲਣ ਹੋ ਸਕਦਾ ਗਾ। ਮਹਿੰਗੀ ਤੋਂ ਮਹਿੰਗੀ ਜਿਹੜੀ ਚੀਜ਼ ਉਗਾ ਕੇ ਮਾਰਕੀਟ ਦੀ ਡਿਮਾਂਡ ਦੇ ਹਿਸਾਬ ਨਾਲ ਲੋਕ ਵੇਚ ਕੇ ਪੈਸੇ ਕਮਾ ਰਹੇ ਆ, ਇਹ ਭਵਿੱਖ ਬਣ ਸਕਦਾ ਗਾ। ਪਰ ਜਿਹੜਾ ਬਾਹਰ ਜਾਣ ਵਾਲਾ ਸਿਸਟਮ ਬਿਲਕੁਲ ਹੁਣ ਬੇ ਪਾਣੀ 'ਚ ਬਹਿ ਗਿਆ ਗਾ। ਜਿੰਨੇ ਭਮਾਰਾ ਚੱਲਿਆ ਸੀਗਾ, ਜਿੰਨੇ ਉੱਥੇ ਲੋਕਾਂ ਦਾ ਧੱਕਾ ਪੈ ਗਿਆ ਏ, ਉਹ ਹੁਣ ਭਾਈ ਨਾ ਤਾਂ ਉੱਥੋਂ ਆ ਸਕਦੇ ਆ, ਕਿਉਂਕਿ ਪੈਸੇ ਇੰਨੇ ਇੰਨੇ ਲਾਤੇ ਉਹਨਾਂ ਨੇ ਜਿਹੜੇ ਉਹਨਾਂ ਤੋਂ ਦਸ ਦਸ ਵੀਹ ਵੀਹ ਸਾਲ ਉਤਰਨੇ ਨਹੀਂ ਹੈਗੇ। ਹੁਣ ਤੁਸੀਂ ਸੋਚ ਕੇ ਦੇਖ ਲਓ ਵੀ ਇੱਕ ਇੱਕ ਸਾਲ ਦੇ ਵਿੱਚ ਸੱਤ ਸੱਤ ਲੱਖ, ਅੱਠ ਅੱਠ ਲੱਖ ਸਟੂਡੈਂਟ ਜਾਂਦਾ ਰਿਹਾ ਗਾ। ਹੁਣ ਜਿਹੜੇ ਏਜੰਟਾਂ ਦੀਆਂ ਵੀ ਚੀਕਾਂ ਪੈ ਗਈਆਂ, ਉਹ ਐਡਾਂ ਇੰਨੀਆਂ ਫੇਸਬੁੱਕ 'ਤੇ ਐਡਾਂ ਆਉਂਦੀਆਂ, ਉਹਨਾਂ ਨੂੰ ਮਿਲ ਨਹੀਂ ਰਹੇ ਗਾਹਕ। ਉੱਥੇ ਗਏ ਸਟੂਡੈਂਟਾਂ ਨੇ ਜਦੋਂ ਸੱਚਾਈਆਂ ਵਿਖਾਈਆਂ, ਮੌਲਾਂ ਦੇ ਵਿੱਚ ਸੈਲਫ ਸਰਵਿਸ ਕਰ ਦਿੱਤੀ ਆ। ਜਿੱਥੇ ਵੀਹ ਬੰਦੇ ਮੌਲਾਂ 'ਚ ਕੰਮ ਕਰਦੇ ਸੀਗੇ ਪੈਸੇ ਲੈਣ ਨੂੰ, ਉੱਥੇ ਉਹਨਾਂ ਨੇ ਕਾਊਂਟਰ ਬਣਾਤੇ ਆ, ਖੁਦ ਸਕੈਨ ਕਰੋ, ਖੁਦ ਪੇ ਕਰੋ ਤੇ ਜਾਓ। ਜਿੱਥੇ ਵੀਹ ਬੰਦੇ ਸੀ ਉੱਥੇ ਚਾਰ ਬੰਦੇ ਰਹਿ ਗਏ ਆ। ਦੇਖੋ ਤੁਸੀਂ, ਜੇ ਕਨੇਡਾ ਦੇ ਸਾਰੇ ਮੌਲਾਂ ਨੇ ਇਹ ਕਰ ਦਿੱਤਾ ਹੈ, ਬਹੁਤ ਮੌਲਾਂ ਦੇ ਵਿੱਚ ਇਹ ਚੀਜ਼ਾਂ ਹੋ ਗਈਆਂ ਏ ਜਿਹੜੇ ਸੈਲਫ ਸਰਵਿਸ ਆ, ਡਰਾਈਵਰਲੈਸ ਕਾਰਾਂ ਆ ਰਹੀਆਂ। ਏ ਆਈ ਆਉਣ ਵਾਲੇ ਸਮੇਂ ਦੇ ਵਿੱਚ ਜੋਬਾਂ ਨੂੰ ਖਾ ਜਾਊਗਾ ਬੇਸ਼ੱਕ, ਪਰ ਏ ਆਈ ਖੇਤੀ ਨਹੀਂ ਕਰ ਸਕਦਾ ਗਾ। ਏ ਆਈ ਨਵੀਆਂ ਨਵੀਆਂ ਕਾਢਾਂ ਕੱਢ ਕੇ ਜਿਵੇਂ ਡਿਮਾਂਡ ਦੇ ਹਿਸਾਬ ਨਾਲ ਕੀ ਲੋਕਾਂ ਨੂੰ ਵੇਚਣਾ ਗਾ, ਇਹ ਸਭ ਤੋਂ ਵੱਡੀ ਸਕਿੱਲ ਹੋਊਗੀ। ਤੁਹਾਡੇ ਕੋਲ ਉਪਜਾਊ ਜ਼ਮੀਨ ਆ, ਇਹਦੇ ਵਿੱਚੋਂ ਜੋ ਮਰਜ਼ੀ ਕੱਢ ਲਓ। ਇੱਧਰ ਨੂੰ ਧਿਆਨ ਦੇਣਾ ਚਾਹੀਦਾ ਗਾ ਪੰਜਾਬੀ ਯੂਥ ਨੂੰ, ਖੇਤੀਬਾੜੀ ਨਾਲ ਰਿਲੇਟਿਵ ਪੜ੍ਹਾਈ ਕਰਨ ਅਤੇ ਆਪਦੇ ਇੱਥੇ ਸੋਨਾ ਉਗਾਉਣ। ਉਹ ਬਾਹਰ ਹੁਣ ਕੋਈ ਭਵਿੱਖ ਨਹੀਂ ਰਿਹਾ ਗਾ, ਸ਼ੀਸ਼ੇ ਵਾਂਗੂ ਗੱਲ ਸਾਫ਼ ਹੋ ਗਈ ਆ। ਜੇ ਕਿਸੇ ਨੂੰ ਭੁਲੇਖਾ ਏ ਭਾਈ ਜਾਓ ਸ਼ੌਂਕ ਦੇ ਨਾਲ ਅਤੇ ਜਾ ਕੇ ਤੁਹਾਨੂੰ ਪਤਾ ਲੱਗੂਗਾ ਉੱਥੇ ਕੀ ਹਾਲਾਤ ਆ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਜਿਹਦੇ ਕੀੜਾ ਹੋਊਗਾ ਬਾਹਰ ਜਾਣ ਦਾ ਉਹ ਨਿਕਲ ਜਾਊਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.